ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਡੇ ਹੈਗਾ ਸੰਡੇ, ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਕਿ ਅਸੀਂ ਆਏ ਸੰਡੇ ਮਸਤੂਆਣਾ ਸਾਹਿਬ ਜਾਂਦੇ ਹਾਂ। ਤੇ ਅੱਜ ਵੀ ਬਸ ਉੱਥੇ ਅਸੀਂ ਜਾਣ ਵਾਸਤੇ ਰੈਡੀ ਹੋਏ ਹਾਂ। ਮੈਂ ਤਾਂ ਤਿਆਰ ਹੋ ਗਿਆ, ਫਤਿਹ ਵੀ ਤਿਆਰ ਹੋ ਹੀ ਗਿਆ ਬਸ ਆਲਮੋਸਟ, ਤੇ ਮਾਸੀ ਤਿਆਰ ਹੋ ਰਹੇ ਨੇ, ਮੰਮਾ ਤਿਆਰ ਹੋ ਰਹੇ ਨੇ ਤੇ ਪਾਪਾ ਤਿਆਰ ਹੋ ਰਹੇ ਨੇ। ਤੇ ਅੱਜ ਦਾ ਵੀ ਵਲੌਗ ਮੈਂ ਹੀ ਸਟਾਰਟ ਕਰ ਰਿਹਾ। ਹੋਪ ਤੁਹਾਨੂੰ ਸਾਡੇ ਸਾਰੇ ਵਲੌਗ ਵਧੀਆ ਲੱਗਦੇ ਹੋਣਗੇ। ਤੇ ਹੁਣੀ ਹੁਣੀ YouTube ਵਾਲਿਆਂ ਦੀ ਕੋਈ ਮੇਲ ਆਈ ਹੈ ਤੇ ਮੈਂ ਉਹ ਦੇਖਦਾ ਤੇ ਫਿਰ ਆਪਾਂ ਜਾਂਦੇ ਹਾਂ ਬਾਹਰ। ਇੱਕ ਆਹ ਦੱਸਿਓ, ਅੱਜ ਪੱਗ ਕਿਵੇਂ ਦੀ ਬੰਨੀ ਗਈ ਆ? ਮੈਨੂੰ ਤਾਂ ਬਹੁਤ ਵਧੀਆ ਲੱਗ ਰਹੀ ਹੈ, ਸਾਰੇ ਵਧੀਆ ਕਹਿ ਰਹੇ ਨੇ, ਪਰ ਮੇਰੇ ਜਿਹੜੇ ਪਾਪਾ ਜੀ ਨੇ ਨਾ, ਇਹ ਨਹੀਂ ਮੰਨ ਰਹੇ। ਦੱਸੋ, ਇੰਨੀ ਸੋਹਣੀ ਪੱਗ ਬੰਨੀ, ਕਹਿੰਦੇ ਵਧੀਆ ਨਹੀਂ ਬੰਨੀ ਹੈਗੀ। ਦੇਖੋ ਕਿੰਨੀ ਸੋਹਣੀ ਪੱਗ ਬੱਧੀ ਗਈ ਆ। ਆ ਇੱਧਰ ਦੇਖੋ ਯਾਰ, ਕੀ ਫਤਿਹ ਬਣੂਗਾ ਤੇਰਾ ਯਾਰ? ਵਾਲ ਨਹੀਂ, ਇਹ ਆ ਇੱਧਰ ਖਾਈ, ਇਹ ਰੁਕ ਜਾ, ਇਹ ਆ ਦੇਖੋ। ਇਹਨੂੰ ਜੇ ਸੈੱਟ ਕਰਨ ਨੂੰ ਕਹਿੰਦੇ ਨੂੰ ਵੀ ਸੈੱਟ ਕਰਾ ਲੈ, ਪੱਗ ਬਣਾ ਲੈ ਨਾ, ਫਿਰ ਮੰਨਦਾ ਨਹੀਂ ਹੈਗਾ। ਕੀ ਤੂੰ ਲੱਗ ਰਿਹਾ ਫਤਿਹ ਓਏ, ਰਹਿਣ ਦੇ ਓਏ ਤੂੰ ਜੀ।
ਹਾਂਜੀ ਪੁੱਤਰੀ।
ਅੰਮੀ ਸਾਡੀ ਹਾਈਪਰ ਹੋਈ ਪਈ ਹੈ। ਅੰਮੀ, ਫੋਨ ਆ ਰਿਹਾ।
ਵਾਕਈ ਸਿੰਮੂ ਵਰਗੀ ਹੋਈ ਆ ਨਾ। ਚਲੋ ਜੀ, ਆਪਾਂ ਪਹੁੰਚ ਗਏ ਸੰਗਰੂਰ ਤੇ ਹੁਣ ਆਪਾਂ ਜਾਣਾ ਇੱਥੋਂ ਗੁਰਦੁਆਰਾ ਸਾਹਿਬ ਤੇ ਪਹਿਲਾਂ ਆਪਾਂ ਇੱਧਰ ਜਾਣਾ ਸ਼ਾਪ ਤੇ, ਹਨਾ ਫਤਿਹ? ਤੇ ਸਾਡਾ ਛੋਟਾ ਸਰਦਾਰ ਫਤਿਹ ਸਿੰਘ, ਇਹਦੀ ਪੱਗ ਬੜੀ ਸੋਹਣੀ ਲੱਗਣੀ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ ਜੀ। ਤੇ ਪਹਿਲਾਂ ਆਪਾਂ ਕਰਨੀ ਸਾਰਿਆਂ ਨੇ ਜੁੱਤੀਆਂ ਦੀ ਸ਼ਾਪਿੰਗ ਤੇ ਉਸ ਤੋਂ ਬਾਅਦ ਮੈਂ ਗਗਨ ਨੂੰ ਕਿਹਾ ਵੀ ਫੇਰ ਆਪਾਂ ਜਾਵਾਂਗੇ ਆਰਾਮ ਨਾਲ ਗੁਰਦੁਆਰਾ ਸਾਹਿਬ। ਫਤਿਹ ਇੱਧਰੋਂ, ਤੂੰ ਮੇਰਾ ਮੂੰਹ ਵੀ ਨਹੀਂ ਦਿਖਣ ਦੇਣ ਡਿਆ। ਤੇ ਮੈਂ ਗਗਨ ਨੂੰ ਕਿਹਾ, ਗਗਨ ਕਹਿੰਦੀ ਜਦੋਂ ਅਸੀਂ ਪਿਛਲੀ ਵਾਰ ਸੇਵਾ ਕਰਨ ਗਏ ਸੀ ਨਾ, ਤੇ ਕੁਲਵਿੰਦਰ ਹੋਣਾਂ ਨੇ ਜਾਂਦਾ ਲੰਗਰ ਛਕ ਲਿਆ ਤੇ ਕੁਲਵਿੰਦਰ ਕਹਿੰਦੇ ਵੀ ਸਾਨੂੰ ਮਿਲੀ ਸੀ ਲੰਗਰ ਦੇ ਵਿੱਚ ਕੜ੍ਹੀ, ਹਨਾ। ਤੇ ਜਦੋਂ ਅਸੀਂ ਸੇਵਾ ਕਰਕੇ ਮੈਂ ਤੇ ਗਗਨ ਨੇ ਪ੍ਰਸ਼ਾਦਾ ਛਕਿਆ ਤੇ ਸਾਨੂੰ ਮਿਲੀ ਦਾਲ। ਤੇ ਕੁਲਵਿੰਦਰ ਕਹਿੰਦਾ ਜਦੋਂ ਤੁਸੀਂ ਲੰਗਰ ਛਕਿਆ ਉਦੋਂ ਦਾਲ ਹੀ, ਜਦੋਂ ਅਸੀਂ ਛਕਿਆ ਤੇ ਉਦੋਂ ਕੜ੍ਹੀ। ਤੇ ਮੈਂ ਹੁਣ ਐ ਕਰੋ, ਪਹਿਲਾਂ ਜਾਂਦਿਆਂ ਲੰਗਰ ਛਕ ਲਿਓ ਤੇ ਜਦੋਂ ਸੇਵਾ ਕਰਕੇ ਆਓਗੇ ਇੱਕ ਵਾਰੀ ਫੇਰ ਛਕ ਲਿਓ। ਤੇ ਜੇ ਕਿਸੇ ਬਾਬਾ ਜੀ ਨੂੰ ਪਤਾ ਉੱਥੇ ਲੱਗ ਗਿਆ ਤਾਂ ਉਹਨਾਂ ਕਹਿਣਾ ਵੀ ਇੱਕ ਪਰਿਵਾਰ ਆਉਂਦਾ ਸੇਵਾ ਬੜਾ ਮਨ ਚਿੱਤ ਲਾ ਕੇ ਕਰਦਾ, ਪਰ ਲੰਗਰ ਦੋ ਦੋ ਵਾਰੀ ਖਾਂਦਾ, ਇਹ ਕੰਮ ਖਰਾਬ ਹੈ। ਤੇ ਹੁਣ ਅਸੀਂ ਸੋਚਿਆ ਵੀ ਡਿਸਾਈਡ ਕਰ ਲਓ, ਲੰਗਰ ਆਉਂਦਿਆਂ ਖਾਣਾ ਕਿ ਜਾਂ ਪਹਿਲਾਂ ਜਾਂਦਿਆਂ ਹੋਇਆ ਛਕਣਾ ਹੈ।
ਆਹ ਵਾਲੀ ਗੱਡੀ ਦੀ
ਤੇ ਬਾਕੀ ਦੇਖਦੇ ਆ ਜੀ ਜਾ ਕੇ, ਪਹਿਲਾਂ ਸ਼ਾਪਿੰਗ ਕਰ ਲਈਏ ਨਾ, ਤੇ ਉਸ ਤੋਂ ਬਾਅਦ ਚੱਲਾਂਗੇ ਮਸਤੂਆਣਾ ਸਾਹਿਬ, ਕਿਉਂਕਿ ਅੱਜ ਹੈਗਾ ਸੰਡੇ ਤੇ ਸੰਡੇ ਨੂੰ ਬਾਕੀ ਇਹੀ ਸੋਚਿਆ ਹੈ ਕਿ ਸੰਡੇ ਦੇ ਸੰਡੇ ਸੇਵਾ ਕਰਨ ਜ਼ਰੂਰ ਜਾਣਾ, ਚਾਹੇ ਥੋੜਾ ਟਾਈਮ ਕਰਕੇ ਆਈਏ, ਚਾਹੇ ਵੱਧ ਟਾਈਮ ਲਾ ਕੇ ਆਈਏ, ਹਨਾ। ਬਾਕੀ ਜਿੰਨਾ ਟਾਈਮ ਲਿਖਿਆ ਹੋਇਆ ਮਾਲਕ ਨੇ, ਓਨਾ ਹੀ ਹੋਣਾ। ਮਾਲਕ ਦੇ ਬਿਨਾ ਪੱਤਾ ਨਹੀਂ ਹਿੱਲਣਾ, ਹਨਾ। ਵੇਖਿਓ ਕੁੰਦਰ ਅੰਕਲ ਪੂਰੀ ਰੇਸ ਤੇ ਪੈਰ ਅੰਕਲ ਦਾ, ਅੰਕਲ ਕਿਤੇ ਖੜਦਾ।
ਮੰਮਾ, ਦੋ ਦੋਸਤ ਬਰੀਜ਼ਾ ਦੇ। ਮੰਮਾ, ਦੋ ਦੋਸਤ ਬਰੀਜ਼ਾ ਦੇ।
ਉਹ ਖੜੀ ਹੋਈ ਬਰੀਜ਼ਾ ਓਏ ਆਪਣੇ ਨਾਲ ਦੀ।
ਆ ਦੇਖੋ, ਫਰੰਟ ਖੜਾ ਬਰੀਜ਼ਾ ਦਾ।
ਦੇਖੋ ਇਹ।
ਇੱਕ ਦੀਦੀ ਦਾ ਫੋਨ ਵੀ ਆਇਆ ਸੀ, ਗਗਨ ਦੀਦੀ ਦਾ, ਉਹਦਾ ਨਾਮ ਉਹਨਾਂ ਦਾ ਹੈਗਾ ਗਗਨ WhatsApp ਤੇ। ਤੇ ਉਹ ਕਹਿ ਰਹੇ ਤੁਸੀਂ ਭਾਈ ਰੂਪੇ ਗਏ ਹੋ ਦੀਦੀ, ਕਹਿੰਦੇ ਵੀ ਮੇਰੇ ਹਸਬੰਡ, ਸਾਡਾ ਕਲੀਨਿਕ ਹੈ ਉੱਥੇ, ਤੇ ਮੇਰੇ ਹਸਬੰਡ ਕਹਿੰਦੇ ਜਿਨ੍ਹਾਂ ਦੇ ਤੁਸੀਂ ਵਲੌਗ ਦੇਖਦੇ ਤੇ ਉਹ ਆਏ ਹੋਏ ਨੇ ਇੱਥੇ।
ਲੱਗ।
ਸਾਨੂੰ ਅਚਾਨਕ ਹੀ ਕੈਮਰਾ ਬੰਦ ਕਰਨਾ ਪਿਆ ਕਿਉਂਕਿ ਅੱਗੇ ਮਾਮਾ ਜੀ ਖੜੇ ਹਨ ਤੇ ਕੁਲਵਿੰਦਰ ਕਹਿੰਦੇ ਤੂੰ ਮਰਵਾਏਂਗੀ, ਤੂੰ ਬੈਲਟ ਨਹੀਂ ਲਾਈ।
ਇਹਦਾ ਨਾਂ ਕਹਿੰਦਾ।
ਮੈਂ ਕੁਲਵਿੰਦਰ ਨੂੰ ਕਿਹਾ, ਮੈਂ ਐਂ ਕਰ ਦੇਣਾ, ਮਾਮਾ ਜੀ ਸਤਿ ਸ੍ਰੀ ਅਕਾਲ, ਤੇ ਮਾਮੇ ਦਾ ਧਿਆਨ ਹੀ ਨਹੀਂ ਪਿਆ ਹੈਗਾ।
ਮਾਮਾ ਜੀ ਨੇ ਦੇਖਿਆ ਤੱਕ ਵੀ।
ਮਾਮਾ ਦੇਖ ਰਹੇ ਧਿਆਨ ਨਾਲ ਵੀ ਮੈਨੂੰ ਕੋਈ ਪਛਾਣ ਕੱਢ ਰਿਹਾ।
ਮਾਮਾ ਦੇਖ ਰਿਹਾ, ਮਾਮਾ ਕਹਿੰਦਾ ਤਾਂ ਅਮਨ ਅਮਨ ਜਾਣਦੀ, ਕਹਿੰਦਾ ਕਿੱਡੀ ਗੱਲ, ਜਾਂਦ ਜਾਂਦ ਲੰਘਣ ਦਾ ਅਮਨ ਨੂੰ ਨਹੀਂ ਸੇੜ ਤੰਗ ਕਰਨਾ ਹੈਗਾ, ਸੇੜਨਾ ਨਹੀਂ ਹੈਗਾ ਅਮਨ ਨੂੰ। ਤੇ ਪ੍ਰਧਾਨ ਸਾਹਿਬ ਨੇ ਨਾਲ ਦੀ ਨਾਲ ਬੈਲਟ ਲਾ ਲਈ, ਦੇਖੋ ਬੈਲਟ ਲੱਗੀ ਹੋਈ।
ਡਰ ਗਿਆ ਪਾਪਾ।
ਪਾਪਾ ਡਰ ਗਿਆ, ਸੱਚੀ ਗੱਲ ਹੈ।
ਇਹਨੂੰ ਕਹਿੰਦੇ ਡਰ।
ਪਾਪਾ ਡਰ ਗਏ, ਪਾਪਾ ਡਰ ਗਏ।
ਪਾਪਾ ਡਰ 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 ਹੋਣਾ ਚਾਹੀਦਾ ਅੱਡੀ 'ਚ ਬੰਦੇ ਦੀ 'ਚ ਨਾ, ਹਨਾ ਫਤਿਹ?
ਮੇਰੇ ਅੱਡੇ 'ਚ ਹੋਣਾ ਹੀ ਨਹੀਂ, ਮੈਂ ਭੱਜ ਪੂੰਗਾ।
ਤੇਰੀ ਅੱਡੀ 'ਚ ਤਾਂ ਹੈ ਹੀ ਨਹੀਂ ਫਤਿਹ। ਭੱਜ ਪੂੰਗਾ, ਭੱਜਣ ਨਹੀਂ ਦਿੰਦੇ ਮਾਮੇ, ਵਿਛਾਲੇ ਦਿੰਦੇ ਫਿਰ ਤੈਨੂੰ, ਤੇਰੇ ਵਰਗਿਆਂ ਨੂੰ ਪਟਾ ਫੇਰ ਦਿੰਦੇ ਫੜ ਕੇ ਉਹ ਹੈ। ਉਹਨਾਂ ਕੋਲ ਪਟਾ ਹੁੰਦਾ, ਮਸ਼ੀਨ ਨਾਲ ਚੱਲਦਾ, ਉਹ ਗਿਣਤੀ ਨਹੀਂ ਕਰਦਾ, ਟੱਕ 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 ਵੱਜੀ ਜਾਂਦਾ ਹੈ।
ਅੱਜ ਕੱਲ ਦੇ ਮਾਮੇ ਕਿੱਥੇ ਰਹੇ ਭੱਜਣ ਜੋਗੇ, ਇੰਨੇ ਇੰਨੀਆਂ ਤੇ ਇਹਨਾਂ ਨੇ ਗੋਗੜਾਂ ਨਿਕਲੀਆਂ ਹੁੰਦੀਆਂ ਨੇ।
ਗੋਗਲ ਇਹਨਾਂ ਤੋਂ ਭਜਾਉਣਾ ਚਾਹੀਦਾ ਵੈਸੇ ਥੋੜਾ ਥੋੜਾ।
ਇਹਨੂੰ ਭਜਾਵੇ, ਉਹ ਤਾਂ ਪਤਲੇ ਹੋਣਾ ਨਹੀਂ, ਭਜਾਵੇ ਜਾਂ ਪਤਲੇ ਕਰੇ।
ਸੌਰੀ, ਜੇ ਕੋਈ ਭੈਣ ਭਰਾ ਸਾਡਾ ਵੀਡੀਓ ਦੇਖ ਰਿਹਾ ਤਾਂ ਪਲੀਜ਼ ਮਾਫ ਕਰਿਓ, ਕਿਤੇ ਕਹਿਣ ਤੁਹਾਨੂੰ ਤੁਸੀਂ ਕੀ ਬੋਲੀ ਜਾਂਦੇ। ਸਿੰਮੂ ਦਾ ਇੰਸਟੀਚਿਊਟ ਇੱਥੇ ਹੀ ਨਾ।
ਹਾਂ, ਇਹ ਨਿਕਲਦਾ ਪਿੱਛੇ।
ਲਓ ਜੀ, ਦੇਖ ਲਓ ਸਾਡਾ ਸ਼ਹਿਰ ਸੰਗਰੂਰ। ਇੱਥੇ ਹੀ ਕੁਲਵਿੰਦਰ ਆਪਣੀ ਦੁਕਾਨ।
ਮੈਂ ਤੇ ਲੱਭੀ ਜਾਵਾਂ, ਮੈਂ ਕਿਹਾ ਕਿੱਥੇ ਗਈਆਂ।
ਜਿਨ੍ਹਾਂ ਦੇ ਘਰ ਵਿੱਚੋਂ ਸਾਨੂੰ ਗੁਰਬਾਣੀ ਦੇ ਗੁਣ ਦਾ ਗਿਆਨ ਮਿਲੇ, ਜਿਨ੍ਹਾਂ ਦੇ ਘਰ ਵਿੱਚੋਂ ਸਾਨੂੰ ਬਾਣੀ ਦੀਆਂ ਚੌਂਕੀਆਂ ਮਿਲਦੀਆਂ ਨੇ, ਜਿਨ੍ਹਾਂ ਦੇ ਘਰਾਂ ਵਿੱਚੋਂ ਸਾਨੂੰ ਇਤਿਹਾਸ ਦੇ ਨਾਲ ਸੰਬੰਧਿਤ ਬਿਮਾਰੀਆਂ ਜਿਹੜੀਆਂ ਕੱਢਣੀਆਂ ਪੈਣੀਆਂ, ਉਹ ਅਸੀਂ ਕੱਢਣੀਆਂ ਕੋਈ ਅਸੀਂ ਆਪਣੇ ਆਪ ਨੂੰ ਬਦਲਣਾ ਕੋਈ ਨਹੀਂ। ਇਸ ਕਰਕੇ ਚੰਗਾ ਇਹ ਹੋਵੇ ਵੀ ਬਾਣੀ ਨੂੰ ਘਰ ਵਿੱਚੋਂ ਕੱਢ ਦੇ, ਦਿਲਬਾਗ ਸਿੰਘ ਸ਼ਬਦਾਵਲੀ ਦੇ ਵਿੱਚ ਤੁਹਾਨੂੰ ਆਉਂਦੀ ਲੱਗੇ। ਇਸ ਕਰਕੇ ਅਸੀਂ ਬਾਣੀ ਤੋਂ ਦੂਰ ਹੋ ਗਏ, ਤਾਂ ਕਰਕੇ ਸਾਡੇ ਬੱਚੇ ਨਸ਼ਿਆਂ ਦੀਆਂ ਦਲਦਲਾਂ ਵਿੱਚ ਫਸ ਰਹੇ ਹੈ, ਸਾਡੇ ਬੱਚੇ ਪਤਨ ਸੋਨੇ ਵੱਲ ਜਾ ਰਹੇ ਹੈ। ਮੈਂ ਤੇ ਹਮੇਸ਼ਾ ਬੇਨਤੀ ਕਰਦਾ ਹਾਂ ਭਾਈ, ਇਹ ਆਪਣੇ ਘਰ ਵਿੱਚ ਗਿਆ, ਇਹਨੇ ਆਪਣੇ ਘਰ ਵਿੱਚ ਗੁਰੂ ਦੀ ਸਿੱਖੀ ਦਾ ਪ੍ਰਕਾਸ਼ ਕੀਤਾ, ਭਾਵ ਘਰ ਜਾ ਕੇ ਵੀ ਗੁਰੂ ਦੀ ਮੱਤ ਨੂੰ ਗੁਰੂ, ਉਦੋਂ ਗੁਰੂ ਦੀ ਮੱਤ ਭੁੱਲ ਜਾਂਦੀ ਹੈ, ਫਿਰ ਆਮ ਸੰਸਾਰੀਆਂ ਵਾਲਾ ਜੀਵਨ ਜਿਉਂਦੇ ਹੈ। ਨਹੀਂ ਗੁਰਮੁਖੋ, ਜਿਹੜਾ ਗੁਰੂ ਕਾ ਸਿੱਖ ਹੈ ਨਾ, ਉਹ ਤੇ ਊਠਤ ਬੈਠਤ ਸੋਵਤ ਜਾਗਤ ਗੁਰ ਮੰਤਰ ਹਿਰਦੈ ਚਿਤਾਰ। ਗੁਰ ਮੰਤਰ ਦਾ ਅਰਥ ਹੈ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਣਾ।
ਬਹੁਤਾ ਨਰਨ ਕੀ ਪੂਰਤ ਆਸਾ।
ਕਹਿੰਦੇ ਜੁੜ ਕੇ ਬੜੇ ਐਸੇ ਗੁਰਸਿੱਖ ਸਨ ਦੀ ਸੰਗਤ ਕੀਤੀ, ਗੁਰਸਿੱਖਾਂ ਦਾ ਸੰਗ ਮਾਣਿਆ, ਤੇ ਕਵੀ ਜੀ ਕਹਿੰਦੇ ਭਾਈ ਉਹ ਵੀ ਤਰ ਗਏ।
ਕਰਦੇ ਸਨ। ਔਖੇ ਔਖੇ ਤਰੀਕੇ ਨਾਲ ਕੰਮ ਕਰਨਾ, ਕੋਈ ਕੋਠੇ ਲਟਕ ਕੇ ਕੰਮ ਕਰਦਾ ਸੀ, ਕੋਈ ਭੁਈਆਂ ਤਾਪਦਾ ਸੀ। ਆ ਪਿਛਲੇ ਦਿਨਾਂ ਵਿੱਚ ਮੈਂ ਬੇਨਤੀ ਕੀਤੀ ਸੀ ਵੀ ਇੱਕ ਵੀਰ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ, ਕਰਨ ਦੇ ਲਈ ਭੁਈਆਂ ਤਾਪਦੇ। ਆਪਣੀ ਮੱਤ ਨਹੀਂ ਵਰਤਣੀ, ਜੇ ਆਪਣੀ ਮੱਤ ਵਰਤਾਂਗੇ ਤੇ ਲੋਕਾਂ ਨੇ ਖੌਰੇ ਸਾਨੂੰ ਕੀ ਕੀ ਕਹਿ ਦੇਣਾ। ਅਸੀਂ ਤੇ ਬਾਣੀ ਦੀ।
ਅੱਜ ਆਪਾਂ ਨੂੰ 7:30 ਹੋ ਗਏ ਸੇਵਾ ਕਰਦੇ ਨੂੰ ਇੱਥੇ। ਪਨੀਤ ਮੋਟਰ ਚਲਾਈ। ਹਾਂਜੀ, ਇਹ ਮੇਰਾ ਪੂਰਾ ਇਸ ਕਹਿੰਦਾ ਸਾਥੀ ਮੇਰਾ ਹਾਥੀ, ਹਾਥੀ ਮੇਰਾ ਸਾਥੀ, ਉਹ ਕੰਮ ਹੈ ਇਹ। ਇਹ ਮੇਰੇ ਨਾਲ ਮੇਰਾ ਸਾਥੀ ਹੈ।
ਓਏ, ਸ਼ੂਜ਼ ਗੰਦੇ ਹੋਣਗੇ ਫਤਿਹ।
ਫਤਿਹ, ਤੇਰੇ ਸ਼ੂ ਗੰਦੇ ਹੋ ਜਾਣਗੇ।
ਇੱਧਰ ਆਓ।
ਕੀ ਹੈ?
ਕੀ ਹੈ?
ਨਾ ਉੱਤੇ ਕੁਝ ਬੰਨਿਆ, ਨਾ ਪੈਰ ਤੇ ਕੁਝ ਪਾ ਰੱਖਿਆ।
ਹਾਂ,
ਐਂ ਹੈ।
ਕੱਚੀ ਪਾ ਹੈ।
ਐਂ ਹੈ।
ਲੱਬੜ ਰੱਖੀ ਹੈ ਮਿੱਟੀਆਂ ਨਾਲ।
ਕੱਲੀ ਕੱਲੀ ਕੱਚੀ ਪਾਏ, ਕੱਲੀ ਕੱਚੀ ਪਾਏ ਕਹਿੰਦਾ।
ਟੀ-ਸ਼ਰਟ ਸਾਡੀ ਗਿੱਲੀ ਹੋ ਰੱਖੀ ਹੈ।
ਮੈਂ ਤੁਹਾਡੇ ਵਾਂਗੂ ਕੱਛੀ ਪਾ ਰੱਖੀ ਹੈ।
ਚਲਾਓ ਮੰਮਾ ਨੂੰ ਕਹ ਮੋਟਰ ਚਲਾਓ।
ਮੋਟਰ ਚਲਾਵਾਂ?
ਪਨੀਤ ਨੂੰ ਕਹਿ ਦੋ, ਜਾਓ ਕਹਿ ਦੋ ਫਤਿਹ, ਮੰਮਾ ਨੂੰ ਕਹੇ। ਕੱਦੂ ਤਾਂ ਬਹੁਤ ਲੱਗੇ ਨੇ, ਸਾਰੇ ਕੱਦੂ ਇੱਕ ਵਾਰ ਚ ਹੋ ਜਾਣ ਨਾ, ਫੇਰ ਤਾਂ ਗੱਲ ਬਣ ਜੂਗੀ।
ਇੱਕ ਵਾਰ ਚ ਹੋ ਜਾਣ ਤੇ ਇੱਕ ਵਾਰ ਚ ਹੀ ਖਾ ਜਾਈਏ।
ਇੱਕ ਵਾਰ ਮੀਨਜ਼ ਕਿ ਏਦਾਂ ਨਹੀਂ ਵੀ ਜਿਵੇਂ ਇੱਕ ਅੱਜ ਲੱਥਾ, 2 ਦਿਨਾਂ ਬਾਅਦ ਫੇਰ ਲੱਥੇ, ਫੇਰ ਤਾਂ ਗੱਲ ਬਣੇ। ਆਹ ਤੇ ਫਿਰ ਆਹ ਲੱਗਿਆ ਕਿੰਨਾ ਸੋਹਣਾ।
ਗਾਇਜ਼, ਆ ਦੇਖੋ ਸਾਡੇ ਲੱਗਿਆ ਕੱਦੂ।
ਇੱਕ ਹੀ ਲੱਗਿਆ ਹੋਇਆ ਤੱਕ ਤਾਂ, ਬਸ ਏਦਾਂ ਦੇ ਨਿੱਕੇ ਨਿੱਕੇ ਲੱਗੇ ਕਈ। ਆਹ ਦੇਖ, 1, 2, 3, 4 ਤੇ ਆਹ ਤਾਂ ਮਸਾਂ ਹੋ ਹੀ ਗਿਆ ਏ।
ਲਾਸਟ ਵੀਰੇ ਨੂੰ ਪੋਟਾ।
ਲੱਗ ਤਾਂ ਕਾਫੀ ਰਹੇ ਨੇ ਕੱਦੂ।
ਹੈਂ?
ਕੱਦੂ ਤਾਂ ਕਾਫੀ ਲੱਗ ਰਹੇ ਨੇ।
ਉਹ ਲੱਗ ਤਾਂ ਕਾਫੀ ਰਹੇ ਨਾ, ਕੀੜੇ ਕਿੰਨੇ ਚੜੇ ਹੁੰਦੇ ਕੱਦੂਆਂ ਨੂੰ।
ਮੈਂ ਕਰਦਾ ਸਪਰੇਅ, ਅੱਜ ਲਿਆਂਦੀ ਹੋਈ ਹੈ। ਪਹਿਲਾਂ ਮੈਂ ਉਹ ਕਰਾਂ, ਪੇਂਟ ਕਰਾਂ।
ਪਹਿਲਾਂ ਪੇਂਟ ਕਰੋ, ਸਪਰੇਅ ਤਾਂ ਬਾਅਦ ਚ, ਕਿਉਂਕਿ ਇਹ ਤਾਂ ਦੂਜੇ ਹਾਏ ਕਾਲੇ ਕੀੜੇ ਨੇ ਇਹ ਮੋਟੇ ਮੋਟੇ ਦੂਜੇ।
ਉਹਦੇ ਪਾਣੀ ਮਾਰੋ ਤੇ।
ਉੱਤਰ ਫੇਰ ਆ ਕੇ ਚੜ ਕੇ ਮੈਂ ਦੇਖ ਲਾਏ ਨੀ ਹੁਣ।
ਉਹ ਵਿਚਾਰੇ ਗਰਮੀ ਮੰਨਦੇ ਨੇ।
ਆ ਮੀਂਹ ਨਾਲ ਹੋ ਗਈਆਂ ਵੇਲਾ, ਪਹਿਲਾਂ ਤਾਂ ਸੜ ਗਈਆਂ ਜਦੋਂ ਧੁੱਪ ਚੜੀ ਹੋਈ ਨਾ ਕੱਲ ਤੇ ਵੇਲ ਤੇ ਸੜ ਗਈ ਇਹਦੇ ਨਾਲ।
ਗਾਇਸ, ਕਿੰਨਾ ਦੇਖੋ ਮਿੱਟੀ ਪੈ ਰਹੀ ਹੈ ਤੇ ਸਾਡੇ ਬੋਰਡ ਨੂੰ ਵੀ ਅਮਨ ਨੇ ਚਮਕਾਤਾ। ਗਾਇਸ, ਫਤਿਹ ਹੋ ਗਿਆ ਰੈਡੀ ਤੇ ਫਤਿਹ ਨੇ ਪੀ ਲਿਆ ਦੁੱਧੂ।
ਹੁਣ ਇੰਨੀ ਛੇਤੀ ਰੈਡੀ ਹੁੰਦਾ ਫਤਿਹ, ਜਾਣ ਵੇਲੇ ਨੂੰ ਨਾ, ਜਾਣ ਵੇਲੇ ਨੂੰ ਫਿਰ ਗੰਦਾ ਹੋ ਜਾਂਦਾ।
ਆਉਣ ਲੱਗੇ ਤੇ ਇਹਦੀ ਹਵਾ ਟਾਈਟ ਹੋਈ ਵੀ ਹੈ।
ਹੋਰ ਹੋਰ ਨਾ ਬਣਾਓ ਵਿੱਚ ਹੀ।
ਮੂੰਹ ਤੇਰਾ ਕੱਢ ਲਿਆ।
ਪਾਪਾ, ਪ੍ਰੀਤ ਆ ਗਈ।
ਪੱਕੀ ਗੱਲ ਹੈ?
ਆ ਗਈ, ਆ ਗਈ। ਇਹ ਆ ਸੀ।
ਕਿੱਥੇ ਆ ਗਈ? ਤੂੰ ਪੈਂਟ ਕਿਉਂ ਫੜ ਰੱਖੀ ਹੈ?
ਆ ਸੀ, ਆ ਸੀ।
ਪੈਂਟ ਕਿਉਂ ਫੜ ਰੱਖੀ ਹੈ?
ਨਾਲੇ ਲੋਕਾਂ ਨੂੰ ਪਤਾ ਹੈ ਜਿੰਦਰ, ਨਾਲੇ ਲੋਕਾਂ ਨੂੰ ਪਤਾ ਵੀ ਵਲੌਗ ਬਣਾਉਣਾ, ਫੇਰ ਵੀ ਪੁੱਛਦੇ ਕਹਿੰਦੇ ਵਲੌਗ ਬਣਾਉਣਾ।
ਮੇਰੇ ਕਰਾਰ ਕੇ ਕੀ ਲੱਗਦਾ ਇਹਦਾ ਅੰਦਰ ਵਿੱਚ।
ਹਾਂ।
ਹਾਂ, ਪਰਾਂ ਹੋ ਜਾ ਫਤਿਹ, ਤੇ ਸ਼ੂ ਗੰਦੇ ਹੋ ਜਾਣਗੇ। ਜਾਂਦਾ ਪੁੱਛ ਕੇ ਗਿਆ, ਕਹਿੰਦਾ ਵਲੌਗ ਬਣਾਉਣਾ।
ਤੇ ਸਾਡਾ ਫਤਿਹ ਪੁੱਤ, ਪਰਨੀਤ ਪੁੱਤ ਵੀ ਤਿਆਰ ਹੋ ਗਿਆ। ਅੱਜ ਵਿਚਾਰੀ ਮਸਾ ਪੱਗ ਬੰਨੀ ਗਈ ਪਰਨੀਤ ਤੋਂ। ਉਹ ਤਾਂ 50 ਬੰਨਿਆ ਕਰੋ, 50 ਨਾਲ, 50 ਕਹਿ ਰਿਹਾ ਸੌਰੀ, ਪੂਣੀ ਕਰਿਆ ਕਰੋ ਪੱਗ ਦੀ, ਫੇਰ ਸੋਹਣੀ ਬੰਨੀ ਜਾਂਦੀ ਪੱਗ।
ਪੌਣੀ।
ਹੈਂ?
ਪੌਣੀ ਕੀਤੀ।
ਪੂਣੀ ਕੀਤੀ ਹੈ? ਅੱਜ ਗੱਲ ਜੀ ਬਣੀ ਨਹੀਂ ਪੱਗ ਦੀ।
ਤੁਸੀਂ ਪਰਨਾ ਪੁਰਨਾ ਬੰਨੋ ਕੋਈ।
ਪੱਕੀ ਗੱਲ ਹੈ?
ਪਨੀਰ ਦੇ ਦੋ ਕੈਮਰਾ ਵੀ ਪਰਨਾ ਬੰਨ ਕੇ ਆਓ। ਇਹ ਤੇ ਕਿਹੜਾ ਕੱਦੂ ਲੱਗਾ ਦੇਖਿਆ।
ਹਾਂ।
ਫਤਿਹ ਨਹੀਂ ਨਹੀਂ ਕਰਾਵਾਂ।
ਨਾ ਨਾ, ਚੱਲੇ ਗੱਬਰੂ ਦੇ ਨਾ। ਮੇਰੇ ਇੱਕ ਮਿੰਟ, ਆਪਣਾ ਕੜਾ ਫੜਾ।
ਕੀ ਹੋ ਗਿਆ?
ਪਾਪਾ ਏਦਾਂ ਏਦਾਂ ਕਰਦਾ ਨਾ, ਉਹ ਮਾਰਦਾ।
ਹਟ ਜਾ ਮੈਂ ਨਾ।
ਦੇ ਦੇ ਫਿਰ ਕੜਾ। ਕੜਾ।
ਮਾਰ ਮਾਰ, ਮੈਨੂੰ ਕੀ ਹੈ।
ਹਾਂ, ਮੈਂ ਦਿੰਦਾ ਨਹੀਂ ਹੈਗਾ ਕੜਾ। ਇੱਕ ਮਿੰਟ ਤੇ।
ਆਪਦਾ ਮੂੰਹ ਦੇਖੀ ਮਾੜਾ ਜਿਹਾ, ਕਿਵੇਂ ਸੁਸਤੀ ਪਈ ਹੈ।
ਮੈਂ ਹੁਣੇ ਦੇ ਦੂੰਗਾ, ਮੈਂ ਹੁਣੇ ਦੇ ਦੂੰਗਾ ਕੰਮ ਕਰਕੇ ਕੁਛ।
ਲੈ, ਕੱਢ।
ਪਿੱਛੇ ਖੜੇ ਰਹਿ। ਗਏ ਸਾਡੀ ਵੈਨ ਦਾ ਟਾਇਰ ਪੈਂਚਰ ਹੋ ਗਿਆ।
ਹਾਂ।
ਫਤਿਹ ਦਾ ਵੀ ਟਾਇਰ ਪੈਂਚਰ ਹੈ ਤੇ ਗੱਡੀ ਦਾ ਵੀ ਟਾਇਰ ਪੈਂਚਰ ਹੈ।
ਟਾਇਰ ਪੈਂਚਰ ਦੱਸਿਆ ਕਿੱਥੇ ਕਿੱਥੇ?
ਹੂੰ। ਕਿੱਥੇ?
ਚੁੱਪ।
ਦੰਦ ਬੋਲਾ।
ਅੱਛਾ। ਫਤਿਹ ਸਿੰਘ ਬੋੜਾ।
ਦੇ।
ਫਤਿਹ ਆਪਾਂ ਨਹੀਂ ਕਹਾ ਪਾਉਣਾ ਪੁੱਤ।
ਹੈਗੇ ਤੇ।
ਮੈਨੂੰ ਪਤਾ। ਗਾਇਜ਼, ਇੱਕ ਨਾ ਵਲੌਗ ਨਾ ਮੁੰਡਾ ਸੀ, ਉਹਦਾ ਨਾਮ, ਉਹਦੇ ਚੈਨਲ ਦਾ ਨਾਮ ਨਾ ਨਪਾਦੀ ਵਲੌਗ ਸੀ। ਉਹ ਨਾ ਕਿਤੇ ਚੱਲ ਰਹੇ ਹਨਾ, ਜਿਵੇਂ ਕਿ ਇੱਧਰ ਹੈ ਭਈਆ, ਇੱਧਰ ਹੈ ਸਕਾਰਪੀਓ। ਉਹ ਨਾ ਸਕਾਰਪੀਓ ਵਾਲੇ ਨੂੰ ਨਾ ਹੱਥ ਮਾਰੀ ਗਏ, ਰੁਕੋ ਰੁਕੋ। ਉਹ ਰੁਕ ਗਏ ਸਾਈਡ ਖੜਾ ਕੇ। ਉਸ ਤੋਂ ਬਾਅਦ ਕਹਿੰਦੇ ਅਲਬਾਦੀ ਨੇ ਫੁਕਰਾ ਬਣ ਕੇ ਮੈਨੂੰ ਬਹੁਤ ਸੋਹਣਾ ਲੱਗਿਆ ਜਾਂਦਾ ਗੰਦਾ ਜਿਹਾ ਸੋਹਣਾ ਜਿਹਾ ਹਨਾ। ਉਸ ਤੋਂ ਬਾਅਦ ਨਾ ਵੈਸੇ ਹੀ ਪਹਿਲਾਂ ਆਰਾਮ ਨਾਲ ਬੋਲਣ ਲੱਗ ਗਿਆ, ਉਸ ਤੋਂ ਬਾਅਦ ਲੜਾਈ ਚੱਲ ਪਈ, ਲੱਤ ਲੁੱਤ ਮਾਰਨ ਲੱਗੇ, ਮੁੱਕਾ ਮਾਰਿਆ, ਦੂਜੇ ਨੂੰ ਥੱਲੇ ਥੱਲੇ ਗੇਰਤਾ ਕਿੱਥੇ ਰੋਡ ਤੇ। ਉਸ ਤੋਂ ਬਾਅਦ ਉਧਰੋਂ ਅਲਬਾਦੀ ਆਇਆ ਤੇ ਗੱਡੀ ਡਿੱਗੀ 'ਚ ਬੇਸਬਾਲ ਚੱਕ ਕੇ ਮਾਰਿਆ ਉਹਦੇ ਮੂੰਹ ਤੇ।
ਤੇਰੀ ਬਾਬੇ, ਪਤਾ ਤਾਂ ਗੱਲ ਦਾ ਕੋਈ ਮਤਲਬ ਤਾਂ ਬਣਿਆ ਨਹੀਂ
ਆਪਾਂ ਆ ਗੱਡੀਆਂ ਸੀ ਉਹ।
ਹੁਣ ਇਹਨੂੰ ਉਹ ਕਹੀਏ ਜਿਹੜਾ ਇਹ ਕਹਿੰਦਾ ਨਾ
ਕੀ।
ਹੋਰ ਕੀ।
ਅਰੇ ਹੋਰ ਦੀ।
ਆਪਾਂ ਏਦਾਂ ਹੋਇਆ ਸੀ, ਅੱਧ ਸਕਾਰਪੀਓ ਅੱਧ।
ਸਹੀ ਪਕੜਿਆ। ਓਏ, ਸਕੋਰਪੀ ਨਹੀਂ ਹੈਗੀ ਇਹ ਫਤਿਹ, ਰੇਂਜ ਰੋਵਰ ਹੈ ਇਹ।
ਇਹਨੂੰ ਇਹ ਨਹੀਂ ਪਤਾ ਸਕਾਰਪੀਓ ਕਿ ਰੇਂਜ ਰੋਵਰ ਹੈ, ਹੋਰ ਇਹਨੂੰ ਕੀ ਪਤਾ।
ਅੰਮਾ ਤੁਹਾਡੇ ਬੁਟੀਕ ਵਾਲੇ ਫੋਨ 'ਚ ਖੇਡ ਰਿਹਾ।
ਇਹਨੇ ਬੁਟੀਕ ਵਾਲਾ ਫੋਨ ਹੈਂਗ ਕਰ ਦੇਣਾ, ਹੋਰ ਕੀ ਹੈ।
ਆ ਦੇਖਾ, ਉਹ ਚਲਾ, ਉਹ ਚਲਾ, ਰੋਕ ਦੇ ਅੱਗੇ ਸਾਹਮਣੇ ਫੁੱਦੂ ਦੇ, ਰੋਕ ਰੋਕ ਦੇ ਸਾਹਮਣੇ ਇੱਕ ਗੱਡੀ, ਰੋਕ ਦੇ ਸਾਹਮਣੇ ਗੱਡੀ ਰੋਕ। ਕਿੱਧਰ ਚੱਲ ਗਿਆ, ਕਿੱਧਰ ਚੱਲ ਗਿਆ, ਕਿੱਧਰ ਚੱਲ ਗਿਆ? ਓਏ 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 ਓਏ, ਰੁਕ ਜਾ ਇੱਥੇ।
ਮੈਂ ਕਿਹਾ ਕਿਤੇ ਮੈਨੂੰ ਝੂਠ ਬੋਲ ਕੇ ਤੇ ਆਪ ਕਿਤੇ ਆ ਕੇ ਬਾਹਰ ਸੈਰ ਸਪਾਟੇ ਹੋਣ ਲੱਗ ਗਿਆ ਹੈ। ਲਓ ਜੀ, ਅੱਜ ਸਾਡੇ ਪ੍ਰਧਾਨ ਸਾਹਿਬ ਕੰਮ ਕਰਨਗੇ ਕੰਮ।
ਤੈਨੂੰ ਤਾਂ ਹੀ ਲੱਗਦਾ ਹੈ, ਕੁਲਵਿੰਦਰ ਕੰਮ ਨਹੀਂ ਕਰਦਾ ਕੋਈ।
ਹਾਂ ਅੱਛਾ ਜੀ, ਮੈਨੂੰ ਪਤਾ ਨਹੀਂ ਲੱਗਿਆ ਹੈਗਾ।
ਹਾਂ, ਕੰਮ ਤਾਂ ਮੈਂ ਰੋਜ਼ ਹੀ ਕਰਦਾ।
ਮੈਂ ਖਾਤੇ ਤੇ ਚਾੜਨਾ ਕਾਹਤੋਂ ਭੁੱਲ ਜਾਂਦੀ ਤੁਹਾਡਾ ਕੰਮ?
ਹੈਂ?
ਮੈਂ ਤੁਹਾਡਾ ਕੰਮ ਖਾਤੇ ਤੇ ਚਾੜਨਾ ਕਾਹਤੋਂ ਭੁੱਲ ਜਾਂਦੀ ਆ?
ਪਤਾ ਨਹੀਂ ਕਿਉਂ ਭੁੱਲ ਜਾਂਦੀ ਹੈ।
ਇਹਨੂੰ ਰਗੜਨਾ ਸੀ ਪਹਿਲਾਂ ਗੇਟ ਨੂੰ ਉੱਪਰੋਂ।
ਹਾਂ,
ਹੋਰ ਹਾਂ ਕੀ ਕੰਮ ਤੇ ਤੁਸੀਂ ਕਰਦੇ ਹਮੇਸ਼ਾ ਕੱਚੇ ਪੁੱਠੇ ਸਿੱਧੇ।
ਚਲ ਹੁਣ ਤਾਂ, ਚਲ ਕੋਈ ਗੱਲ ਨਹੀਂ, ਹੁਣ ਤਾਂ ਰਗੜਿਆ ਗਿਆ।
ਹੁਣ ਤਾਂ ਰਗੜਿਆ ਗਿਆ ਬਸ ਬਸ। ਹੁਣ ਤੜਕੇ ਦੇ ਉੱਠੇ ਹੋਏ ਤੇ ਲੱਗੇ ਹੋਣ, ਪਰ ਕੰਮ ਹੀ ਬਹੁਤ ਸੀ। ਮੇਰੀ ਜਿੰਦ ਦੀ ਜਾਨ ਕੀ ਕਹਿੰਦੇ ਨੇ, ਮੇਰੀ ਕੱਲੀ ਜਿੰਦ ਨੂੰ ਸੌ ਸਿਆਪੇ ਹਨਾ। ਪਹਿਲਾਂ ਵਿਚਾਰਾ ਮੇਰਾ ਪਤੀ ਪਰਮੇਸ਼ਰ ਮੇਰੇ ਨਾਲ ਰਸੋਈ ਸੰਭਾਲਦੇ ਆ, ਸਵੇਰੇ ਬੱਚੇ ਤੋਰਦੇ ਆ। ਤੇ ਬਾਕੀ ਯਾਰ ਇਹ ਗੱਲ ਮੰਨਣ ਵਾਲੀ, ਬਹੁਤ ਹੈਲਪ ਕਰਦੇ ਆ ਪ੍ਰਧਾਨ ਸਾਹਿਬ, ਜਿਹੜੇ ਕਹਿ ਰਹੇ ਕਹਿੰਦੇ ਤੁਹਾਡੀ ਜੋੜੀ ਉਹਦੇ ਵਾਂਗੂ,
ਚਲੋ ਸ਼ੁਕਰ ਹੈ ਤੂੰ ਮੰਨ ਤਾਂ ਲਿਆ।
ਉਹਦੇ ਵਾਂਗੂ ਕਿਹਦੇ ਵਾਂਗੂ ਯਾਰ, ਕਹਿੰਦੇ ਇੱਕ ਜਿਹੜਾ ਜੱਬਲ ਨਹੀਂ ਹੁੰਦਾ ਜੱਬਲ, ਤੇ ਉਹਦੀ ਘਰ ਵਾਲੇ ਦਾ ਨਾਂ ਕੀ ਹੁੰਦਾ ਸੀ?
ਅੱਬਲ।
ਨਹੀਂ ਯਾਰ ਪਤਾ ਨਹੀਂ, ਜਤਿੰਦਰ ਕੌਰ ਤੇ ਜੱਬਲ ਵਾਲੀ ਜੋੜੀ ਲੱਗਦੀ ਕਹਿੰਦਾ ਤੁਹਾਡੀ।
ਹਾਂ, ਇਹ ਕਿਹੜੀ ਜੋੜੀ ਹੋਈ ਭਾਈ?
ਲੈ ਤੁਸੀਂ ਫਿਰ ਇਹ ਨਹੀਂ ਨਾ ਕਿ ਤੁਸੀਂ ਫੌਜ ਚ ਰਹਿ ਕੇ ਆਏ ਨਾ, ਤੁਸੀਂ ਤੇ ਫਿਰ ਉੱਥੇ ਸ਼ਾਹਰੁਖ ਖਾਨ ਦੇ ਤੇ ਸਲਮਾਨ ਖਾਨ ਦੀ ਫਿਲਮਾਂ ਵੀ ਵੇਖ ਆਏ ਨਾ।
ਹਾਂ।
ਤੁਸੀਂ ਜਲੰਧਰ ਦੂਰਦਰਸ਼ਨ ਨਹੀਂ ਨਾ ਵੇਖਿਆ ਹੈਗਾ?
ਨਾ,
ਜਿਹਨੇ ਜਲੰਧਰ ਦੂਰਦਰਸ਼ਨ ਨਹੀਂ ਵੇਖਿਆ ਵਾ, ਕੋਈ ਫਾਇਦਾ ਨਹੀਂ ਦੁਨੀਆ ਤੇ ਆਇਆਂ ਦਾ ਵੀ।
ਜਲੰਧਰ ਦੂਰਦਰਸ਼ਨ ਜਦੋਂ ਅਸੀਂ ਜਲੰਧਰ ਹੁੰਦੇ ਸੀ ਉਦੋਂ ਦੇਖਿਆ ਸੀਗਾ।
ਹਾਂ ਬਸ ਫਿਰ ਉਹੀ ਤਾਂ ਗੱਲ ਹੈ, ਫਿਰ ਤੁਹਾਨੂੰ ਪਤਾ ਤਾਂ ਨਹੀਂ ਫਿਰ ਕੌਣ ਹੈ।
ਪੰਜਾਬ 'ਚ ਜਦੋਂ ਰਹਿੰਦੇ ਸੀ ਉਦੋਂ ਹੀ ਜਲੰਧਰ ਦੂਰਦਰਸ਼ਨ ਚੱਲਦਾ ਸੀ।
ਤੇ ਅੱਜ ਆਪਾਂ ਗੇਟ ਨੂੰ ਰੰਗ ਕਰ ਦੇਣਾ ਹਰ ਹਾਲ ਦੇ ਵਿੱਚ, ਚਮਕਾ ਦੇਣਾ ਇਹਨੂੰ ਆਪਾਂ ਨੇ। ਆਹ ਸੀ ਇੱਧਰ ਅੱਜ ਵੈਨ ਨਹੀਂ ਆਈ, ਇੱਧਰ ਖੁਸ਼ੀਆਂ ਚੜੀਆਂ ਪਈਆਂ ਨੇ ਕਿਤੇ। ਕਿ ਪਰਨੀਤ ਨੂੰ ਕਹਿੰਦਾ ਵੈਨ ਲੰਘ ਗਈ ਵੀਰੇ, ਵੈਨ ਲੰਘ ਗਈ।
ਪਿੱਛੇ ਹੋਏ ਪਤਾ ਆ ਰਹੀ ਵੈਨ।
ਮੈਂ ਨਹੀਂ ਲੰਘਦਾ, ਉਹਨੂੰ ਲੈ ਕੇ ਜਾਣਗੇ।
ਨਹੀਂ, ਫਿਰ ਇਹ ਬੈਗ ਕਿਉਂ ਟੰਗ ਲੈਣੇ ਦੁਬਾਰਾ?
ਉਹੀ ਬਸ ਵਿਚਾਰੇ ਵੀ ਅੰਦਰ ਫੇਰ ਜਾਣਾ ਪਏਗਾ ਸਾਨੂੰ।
ਕਲਾਸ ਤਾਂ ਇਹਨਾਂ ਦੇ ਇੱਕ ਦੋ ਲੱਗ ਗਏ ਹੋਣਗੇ।
ਆਹ ਗਲਾਸ ਤਾਂ ਲੱਗ ਗਏ ਹੋਣਗੇ। ਪੱਖੇ ਖਲੋਏ ਉਹਦੇ। ਓਏ ਨੋ ਪਰਨੀਤ ਇੱਥੇ ਆ ਜਾ, ਪੱਖੇ ਕੇ ਪੁੱਤ ਸਟੂਲ ਚੱਕ ਲਿਆ ਕੋਈ,
ਇੱਥੇ ਅੰਦਰ ਹੀ ਬਹਿ ਜਾਓ ਏਸੀ ਥੱਲੇ।
ਫਿਰ ਉੱਥੇ ਪਤਾ ਨਹੀਂ ਲੱਗਦਾ ਕਹਿੰਦੇ।
ਉਹ ਯਾਰ ਕੋਈ ਗੱਲ ਨਹੀਂ, ਵੈਨ ਮੈਡਮ ਕਹਿੰਦੀ ਫੋਨ ਕਰੂੰਗੀ ਮੈਂ ਤੁਹਾਨੂੰ।
ਅੱਛਾ ਬਾਕੀ ਤੁਸੀਂ ਵੀ ਬਾਹਰ ਹੈਗੇ ਹੀ ਹੋ।
ਹੂੰ।
ਇਹ ਲੈਂਦਾ ਮੈਂ ਡਲ ਕਲਰ।
ਅੱਛਾ, ਇਹ ਜੈਡ ਬਲੈਕ ਨਹੀਂ ਹੈਗਾ?
ਜੈਡ ਬਲੈਕ ਹੈ ਬਟ ਡਲ ਹੈ।
ਡਲ ਹੈ। ਤੂੰ ਇਹਦਾ ਅਲੀ ਡਾਈ ਵਾਲੀ ਗੱਲ ਕਰਤੀ।
ਹਾਂ, ਮੈਂ ਪਹਿਲਾਂ ਨਹੀਂ ਸੀ ਆਪਣੇ ਪਹਿਲਾਂ।
ਇਹ ਭੈਣ ਥੋੜਾ ਡਲ ਹੈ, ਇਹਨੂੰ ਆਪਾਂ ਥੋੜਾ ਜਿਹਾ ਉਹ ਕਰਾਂਗੇ, ਕੀ ਕਰਾਂਗੇ ਪਤਾ ਨਹੀਂ ਕੀ ਕਰਾਂਗੇ,
ਹਾਂ ਹਾਂ, ਥੋੜਾ ਜਿਹਾ ਮੱਧਮ ਕਰਾਂਗੇ।
ਮੱਧਮ ਜਿਹਾ ਰੰਗ ਕਰਾਂਗੇ ਥੋੜਾ ਜਿਹਾ। ਇਹ ਹੈਗਾ 95 ਤੇ 96 ਦੇ ਵਿਚਕਾਰ ਨੰਬਰ ਕਿ ਨਹੀਂ? ਤੇ ਸਾਡੇ ਘਰੇ ਆਉਣ ਦੀਆਂ, ਕਿਸੇ ਦੇ ਆਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਪਰ ਉਹ ਸਾਨੂੰ ਦੱਸ ਨਹੀਂ ਰਹੇ ਹੈਗੇ ਵੀ ਕਦੋਂ ਆਉਣਾ ਕਿ ਨਹੀਂ। ਪਰ ਆਪਾਂ ਪੂਰੀ ਤਿਆਰੀ ਕਰਦੇ ਆ ਆਉਣ ਦੀ ਉਹਨਾਂ ਦੀ, ਤੇ
ਹਾਂ,
ਕਿੰਨਾ ਦੀ ਆਉਂਦੀ ਉਹ ਕਿੰਨਾ ਦੀ ਆਉਂਦੀ?
ਤਿਆਰੀਆਂ ਸ਼ੁਰੂ ਹੋ ਗਈਆਂ ਜੀ ਉਹਨਾਂ ਦੇ ਸਵਾਗਤ ਦੀਆਂ।
ਯੂਕੇ ਵਾਲੀ, ਯੂਕੇ ਵਾਲੀ।
ਤੇ ਪ੍ਰਧਾਨ ਸਾਹਿਬ ਨੂੰ ਬੜਾ ਚਾਅ ਚੜਿਆ ਪਿਆ ਵੀ ਕਦੋਂ ਮੇਰੀ ਭੈਣ ਆਏ ਤੇ ਮੈਂ ਕਦੋਂ ਕਦੋਂ ਪੇਂਟ ਤਾਂ ਪਹਿਲਾਂ ਹੀ ਕਰਨਾ ਪੈਣਾ, ਭੈਣ ਨੇ ਕਿਹੜਾ ਨਾਲ ਕਰਾਉਣਾ ਪੇਂਟ ਆ ਕੇ।
ਜਦੋਂ ਮੈਂ ਪੇਂਟ ਕਰਾਂ
ਉਹਨਾਂ ਨੂੰ ਵਧੀਆ ਕਰ ਦਿਓ ਆਪਣੇ ਵਰਗਾ ਰੰਗ ਇਹਦਾ, ਗਾੜਾ ਗਾੜਾ ਜਿਹਾ ਹੈ।
ਆਪਣੇ ਮੂੰਹ ਵਰਗਾ।
ਹਾਂ, ਤਾਂ ਪਤਾ ਲੱਗੇ ਵੀ ਕੁਲਵਿੰਦਰ ਦਾ ਕੀਤਾ ਹੋਇਆ ਕੰਮ ਨੇ। ਹੈ ਮੇਰਾ ਵੀ ਜੀ ਕਰਨਾ ਕਾ।
ਮੈਂ ਕੰਮ ਕੋਈ ਮਾੜਾ ਕੀਤਾ? ਮੈਨੂੰ ਐ ਸੱਚਿਆ ਦੱਸ, ਕਣਕ ਤਾਂ ਧੋਣੀ ਆ, ਉਹ ਕੋਰੀਅਰ ਤਾਂ ਨਹੀਂ ਹੈਗਾ ਅੱਜ?
ਹਾਏ, ਮੈਂ ਕਣਕ ਧੋਣੀ ਸੀ। ਕੌਣ?
ਕੋਰੀਅਰ ਤਾਂ ਨਹੀਂ ਕਰਾਉਣਾ ਅੱਜ?
ਕੋਰੀਅਰ ਹੈਗੇ ਸਰਬਜੀਤ ਦੀਦੀ ਦੇ ਕੋਰੀਅਰ ਨੇ, ਉਹ ਕਰਾ ਦਈਏ।
ਇਹ ਸਬਜ਼ੀ ਦੇ ਨਾਲੇ ਉਹ ਚੁੰਨੀ ਦਿੱਤੀ ਸੀ, ਉਹ ਕਰਾਉਣ ਨੂੰ ਲੈਸ ਕਰਵਾਉਣ ਨੂੰ
ਉਹਦਾ ਕੈਨੇਡਾ ਵਾਲਾ ਸਵੇਰੇ ਕਰਾ ਦਿਓ ਕੋਰੀਅਰ। ਹੈ ਹਾਂ,
ਕੱਲ੍ਹ ਨੂੰ। ਫਿਰ ਉਹਨਾਂ ਨੂੰ ਉਹੀ ਖੇਚਲਾ ਪਾਈ ਇੰਨੀ।
ਨਹੀਂ ਚਲ ਕੋਈ ਗੱਲ ਨੀ, ਫਿਰ ਕੀ ਹੋਇਆ, ਬਹਾਨੇ ਨਾਲ ਕੰਮ ਹੋ ਗਿਆ ਆਪਣਾ,
ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਸਵੇਰੇ ਚਾਹੀਦਾ ਸੀ, ਸਵੇਰੇ ਕੋਰੀਅਰ ਕਰਾਉਣਾ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਤੇ ਲੋ ਜੀ, ਹੁਣ ਆਪਾਂ ਤੁਹਾਨੂੰ ਨਵੇਂ ਵਲੌਗ ਨਾਲ ਮਿਲਦੇ ਹਾਂ ਤੇ ਇਹ ਵਾਲੇ ਵਲੌਗ the and ਇੱਥੇ ਕਰਦੇ ਹਾਂ, ਕਿਉਂਕਿ 2 ਦਿਨਾਂ ਦਾ ਵਲੌਗ ਚੱਲਦਾ, ਜਿੱਦਣ ਮਸਤੂਆਣਾ ਸਾਹਿਬ ਗਏ ਸੀ ਤੇ ਉਸ ਤੋਂ ਅਗਲੇ ਦਿਨ ਦਾ ਵਲੌਗ ਚੱਲ ਰਿਹਾ ਜੀ ਇਹ। ਹਨਾ ਫਤਿਹ ਸਿੰਘ? ਬਾਏ ਬਾਏ ਕਰ ਦਿਓ ਸਾਰਿਆਂ ਨੂੰ, ਕਹਿ ਦਿਓ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ
ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਵੀ ਕਰੋ, Comment box.
ਤੇ ਕਮੈਂਟ ਵੀ ਕਰੋ, ਕਮੈਂਟ ਬਾਕਸ ਕਰੋ। ਹਨਾ ਫਤਿਹ? Bye bye, take care. ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਪ੍ਰਧਾਨ ਸਾਹਿਬ ਨੇ ਕਿੰਨਾ ਕੰਮ ਕੀਤਾ, ਤੁਹਾਨੂੰ ਅਗਲੇ ਵਲੌਗ 'ਚ ਦੇਖਣ ਨੂੰ ਮਿਲੇਗਾ। ਤੇ ਕੌਣ ਆ ਰਿਹਾ, ਕਿਹਦੇ ਆਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਸਾਰਾ ਕੁਝ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਦੱਸਾਂਗੇ।